ਇਹ ਪੋਹ ਦਾ ਮਹੀਨਾ, ਲਾਸਾਨੀ ਸ਼ਹਾਦਤਾਂ ਦਾ ਮਹੀਨਾ, ਸਾਰਾ ਪੰਥ ਇਹ ਪੰਦਰਵਾੜਾ ਸ਼ਰਧਾ ਨਾਲ ਮਨਾ ਰਿਹਾ ਏ। ਆਓ ਅਸੀਂ ਵੀ ਇਸ ਵਿੱਚ ਹਿੱਸਾ ਪਾਈਏ। ਜੇਕਰ ਪਹੁੰਚ ਨਹੀਂ ਸਕਦੇ ਤਾਂ ਸਾਡੇ ਬਾਬਿਆਂ ਦੀ ਉਸ ਸ਼ਹਾਦਤ ਨੂੰ ਸੁਣ ਕੇ, ਸਮਝ ਕੇ, ਆਪਣੇ ਬੱਚਿਆਂ ਨੂੰ ਦੱਸ ਕੇ ਹਿੱਸਾ ਪਾ ਲਈਏ ਅਤੇ ਮਨੋਂ ਨਤਮਸਤਕ ਹੋਈਏ। ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। है शौक शहादत का हमें सबसे ज़्यादा, सौ सर भी हों कुर्बान तो नहीं रब से ज़्यादा, सौ सर भी हों कुर्बान तो नहीं रब से ज़्यादा। ਇਹ ਸਤਰਾਂ ਯੋਗੀ ਅੱਲਾ ਯਾਰ ਖਾਨ ਜੀ ਨੇ ਜਿਸ ਸ਼ਰਧਾ ਭਾਵਨਾ ਨਾਲ ਲਿਖੀਆਂ ਨੇ, ਅਸੀਂ ਇਹਨਾਂ ਸ਼ਹਾਦਤਾਂ ਦੇ ਸਫ਼ਰ ਨੂੰ ਉਹਨਾਂ ਦੀ ਹੀ ਲਿਖਤ ਨਾਲ, ਉਹਨਾਂ ਦੇ ਦੱਸੇ ਅਨੁਸਾਰ ਮਹਿਸੂਸ ਕਰਦੇ ਹੋਏ ਸਫ਼ਰੇ ਸ਼ਹਾਦਤ ਦੇ ਸੋਚ ਮੰਡਲ ਦੇ ਕਦਮ ਧਰਾਂਗੇ। ਸਫ਼ਰੇ ਸ਼ਹਾਦਤ ਦਾ ਜਿਹੜਾ ਸਫ਼ਰ ਆ, ਇਹ ਸਿੱਖੀ ਦੀ ਇੱਕ ਐਸੀ ਦਾਸਤਾਨ ਜਿਸ ਨੂੰ ਅਸੀਂ ਸੁਣ ਕੇ ਆਪਣੇ ਬੱਚਿਆਂ ਨੂੰ ਦੱਸ ਕੇ ਗੁਰਸਿੱਖੀ ਵਿੱਚ ਪਰਪੱਕ ਕਰ ਸਕਦੇ ਹਾਂ। ਜਦੋਂ ਬਾਈ ਧਾਰ ਦੇ ਮੁਤੱਸਬੀ ਸੋਚ ਰਾਜਿਆਂ ਦੀਆਂ ਚੁਗਲੀਆਂ ਸੁਣ ਕੇ ਮੁਗਲੀਆ ਸਲਤਨਤ ਦੀ ਮਜ਼੍ਹਬੀ ਤੇ ਸੌੜੀ ਸੋਚ ਨੇ ਰਲ ਕੇ ਉਬਾਲਾ ਖਾਧਾ ਤੇ ਆਪਣੇ ਕੰਢੇ ਸਾੜਦੇ ਹੋਏ ਸ਼੍ਰੀ ਅਨੰਦਪੁਰ ਸਾਹਿਬ ਨੂੰ ਆ ਘੇਰਾ ਘੱਤਿਆ। ਕਈ ਦਿਨ ਘੇਰਾ ਘੱਤੀ ਰੱਖਣ ਤੋਂ ਬਾਅਦ ਪਰ ਉਹਨਾਂ ਦੀ ਕੋਈ ਪੇਸ਼ ਨਾ ਜਾਂਦੀ ਦੇਖ ਕੇ ਸੋਹਾਂ ਤੇ ਕਸਮਾਂ ਤੇ ਆ ਗਏ ਤੇ ਕਾਸਦ ਉਹਨਾਂ ਨੇ ਕਿਲ੍ਹੇ ਦੇ ਅੰਦਰ ਭੇਜਿਆ ਗੁਰੂ ਸਾਹਿਬ ਕੋਲ। ਇਤਨ ਮੇ ਇਤਲਾਹ ਹੋਈ, ਕਾਸਿਦ ਇੱਕ ਆਇਆ ਹੈ, ਸਰਹਿੰਦ ਕੇ ਨਵਾਬ ਕਾ ਪੈਗਾਮ ਲਾਇਆ ਹੈ। ਜਦੋਂ ਉਸ ਹਲਕਾਰੇ ਨੂੰ ਗੁਰੂ ਜੀ ਨੇ ਆਪਣੇ ਕੋਲ ਬੁਲਾਇਆ, ਜੋ ਖਾਲਸਾਈ ਜਲਾਲ ਦੇਖ ਕੇ ਭੈ ਭੀਤ ਹੋਇਆ ਪਿਆ ਸੀ, ਤਾਂ ਗੁਰੂ ਜੀ ਨੇ ਪਿਆਰ ਨਾਲ ਹੌਸਲਾ ਦਿੱਤਾ। ਲਿਖਾਰੀ ਲਿਖਦਾ, ਸਤਿਗੁਰ ਨੇ ਦੇ ਕੇ ਹੌਸਲਾ ਪੂਛਾ ਜਿਹ ਪਿਆਰ ਸੇ, ਪੈਗਾਮ ਕਿਆ ਤੂੰ ਲਾਇਆ ਹੈ ਫੌਜੇ ਸ਼ਰਾਰ ਸੇ। ਤਾਂ ਕਾਸਿਦ ਨੇ ਕਿਹਾ, कहने लगा हजूर का रुतबा बुलंद हो, नानक की शान दसवें गुरु में दो चंद हो, भेजा है मुझको नाजिश सरहंद ने यहाँ, फरमान शाह दिल्ली के पाबंद ने यहाँ, दीनो धर्म को छोड़ के अंधे हुए हैं कुछ, नाजिल पहाड़ पर से दरिंदे हुए कुछ। ਅਤੇ ਕਿਹਾ, ਆਪ ਜੀ ਨੂੰ ਉਹਨਾਂ ਪਹਾੜੀਆਂ ਨੇ ਗਾਂ ਦੀ ਸੋਹਾਂ ਅਤੇ ਨਵਾਬਾਂ ਅਤੇ ਬਾਦਸ਼ਾਹ ਨੇ ਕੁਰਾਨ ਦੀ ਕਸਮ ਖਾ ਕੇ ਕਿਹਾ ਕਿ ਆਪ ਜੀ ਅਨੰਦਪੁਰ ਛੱਡ ਜਾਓ ਤਾਂ ਆਪ ਜੀ ਨਾਲ ਅਸੀਂ ਜੰਗ ਨਹੀਂ ਕਰਾਂਗੇ, ਸਗੋਂ ਪਿੱਛੇ ਹਟ ਜਾਵਾਂਗੇ।
ਤਾਂ ਗੁਰੂ ਜੀ ਨੇ ਮੁਸਕਰਾ ਕੇ ਵਿਚਾਰ ਕਰਕੇ ਸਿੰਘਾਂ ਨੂੰ ਕਿਹਾ, ਲਲਕਾਰੇ ਫੌਜ ਸੇ ਕਿ ਕਿਲਾ ਸੇ ਨਿਕਲ ਚਲੋ, ਦੁਸ਼ਮਣ ਸੇ ਹੁਸ਼ਿਆਰ ਰਹੋ ਔਰ ਸੰਭਲ ਚਲੋ, ਦੁਸ਼ਮਣ ਸੇ ਹੁਸ਼ਿਆਰ ਰਹੋ ਔਰ ਸੰਭਲ ਚਲੋ। ਹੁਣ ਇਹਨਾਂ ਲਾਈਨਾਂ ਤੇ ਗੌਰ ਕਰਨੀ ਬਣਦੀ ਆ ਕਿ ਸਤਿਗੁਰ ਪਾਤਸ਼ਾਹ ਨੂੰ ਇਹ ਗੱਲ ਦਾ ਇਲਮ ਸੀ ਕਿ ਇਹਨਾਂ ਨੇ ਪਿੱਛੇ ਆ ਕੇ ਹਮਲਾ ਕਰਨਾ। ਗੁਰੂ ਸਾਹਿਬ ਕਹਿ ਰਹੇ, ਹੇ ਸਿੰਘੋ, ਜਰਾ ਹੁਸ਼ਿਆਰ ਹੋ ਕੇ ਸੰਭਲ ਸੰਭਲ ਕੇ ਚਲੋ। ਗੁਰੂ ਜੀ ਜਾਣਦੇ ਸਨ ਕਿ ਇਹ ਬੇਈਮਾਨ ਲੋਕ ਆ, ਹੱਲਾ ਜ਼ਰੂਰ ਕਰਨਗੇ। ਅਸੀਂ ਨਹੀਂ ਚਾਹੁੰਦੇ ਕਿ ਬੇਵਜ੍ਹਾ ਜੰਗ ਹੋਵੇ, ਪਰ ਜੇ ਮਜਬੂਰੀ ਨੂੰ ਤੇਗ ਵਾਹੁਣੀ ਪਈ ਤਾਂ ਖਾਲਸੇ ਦੀ ਤਲਵਾਰ ਦੇ ਜੌਹਰ ਦਿਖਾ ਦਿਆਂਗੇ ਕਿ ਕਿਸ ਸਫਾਈ ਨਾਲ ਖਾਲਸਾ ਤੇਗ ਚਲਾਉਂਦਾ ਹੈ। ਮਜਬੂਰ ਹੋ ਗਏ ਤੋ ਲੜਾਈ ਦਿਖਾਏਂਗੇ, ਫੇਰ ਤੇਗੇ ਖਾਲਸਾ ਕੀ ਸਫਾਈ ਦਿਖਾਏਂਗੇ। ਸੰਧਿਆ ਵੇਲੇ ਭਾਵ ਸ਼ਾਮ ਨੂੰ ਸਤਿਗੁਰੂ ਜੀ ਨੇ ਸੋਦਰ ਦਾ ਦੀਵਾਨ ਸਾਜਿਆ ਅਤੇ ਚਾਲੇ ਮਾਰਨ ਦੀ ਤਰਤੀਬ ਸਮਝਾਈ। ਤਾਰਿਆਂ ਦੀ ਛਾਵੇਂ ਕਲਗੀਆਂ ਵਾਲੇ ਸਤਿਗੁਰੂ ਜੀ ਅਨੰਦਪੁਰ ਸਾਹਿਬ ਤੋਂ ਚਾਲੇ ਪਾ ਦਿੱਤੇ। ਸਿੰਘਾਂ ਕਮਰ ਕੱਸੇ ਕੱਸ ਲਏ। ਕੁਝ ਸਤਿਗੁਰੂ ਜੀ ਦੇ ਅੱਗੇ ਨਿਸ਼ਾਨ ਸਾਹਿਬ ਲੈ ਕੇ ਚੱਲ ਰਹੇ ਸੀ ਅਤੇ ਕੁਝ ਪਿੱਛੇ ਪਿੱਛੇ ਆ ਰਹੇ ਸੀ। ਚਾਰੇ ਸਾਹਿਬਜ਼ਾਦੇ ਅਤੇ ਪਰਿਵਾਰ, ਮਾਤਾ ਗੁਜਰ ਕੌਰ ਜੀ ਅਤੇ ਮਹਿਲ ਵੀ ਨਾਲ ਹੀ ਸਨ। ਕਵੀ ਲਿਖਦਾ ਹੈ, ਤਾਰੋਂ ਕੀ ਛਾਉਂ ਕਿਲਾ ਸੇ ਸਤਿਗੁਰ ਰਵਾਂ ਹੋਏ, ਤਾਰੋਂ ਕੀ ਛਾਉਂ ਕਿਲਾ ਸੇ ਸਤਿਗੁਰ ਰਵਾਂ ਹੋਏ, ਕਸ ਕੇ ਕਮਰ ਸਵਾਰ ਥੇ ਸਾਰੇ ਜਵਾਂ ਹੋਏ, ਆਗੇ ਲੈ ਨਿਸ਼ਾਨ ਕਈ ਸ਼ੇਰੇ ਯਾ ਹੋਏ, ਕੁਛ ਪੀਛੇ ਯਾ ਨਿਸਾਰ ਗੁਰੂ ਦਰਮਿਆਂ ਹੋਏ, ਚਾਰੋਂ ਪਿਸਰ ਹਜ਼ੂਰ ਕੇ ਹਮਰਾਹ ਸਵਾਰ ਥੇ, ਚਾਰੋਂ ਪਿਸਰ ਹਜ਼ੂਰ ਕੇ ਹਮਰਾਹ ਸਵਾਰ ਥੇ, ਜ਼ੋਰਾਵਰ ਔਰ ਫਤਿਹ ਅਜੀਤ ਅਰ ਜੁਝਾਰ ਥੇ। ਸਤਿਗੁਰੂ ਜੀ ਫੌਜਾਂ ਸਮੇਤ ਸਹਿਜੇ ਸਹਿਜੇ ਅੱਗੇ ਵਧ ਰਹੇ ਸੀ। ਕਾਲੀ ਬੋਲੀ ਰਾਤ, ਬਿਜਲੀ ਚਮਕੀ ਸੀ। ਹੁਣ ਤੁਸੀਂ ਦੇਖੋ ਕਿ ਉਹਨਾਂ ਸਮਿਆਂ ਵਿੱਚ ਕੜਕਦੀ ਠੰਡ ਵਿੱਚ ਉੱਪਰੋਂ ਬਾਰਿਸ਼, ਬਿਜਲੀ ਲਿਸ਼ਕ ਰਹੀ ਆ। ਸਤਿਗੁਰ ਸਿੰਘਾਂ ਦੇ ਨਾਲ ਨਾਲ ਗੁਰੂ ਜੀ ਅੱਗੇ ਵਧਦੇ ਜਾ ਰਹੇ ਆ, ਸਿੰਘ ਮਗਰ ਮਗਰ। ਸਰਸਾ ਨਦੀ ਦੇ ਨਜ਼ਦੀਕ ਪਹੁੰਚੇ ਤਾਂ ਅੰਮ੍ਰਿਤ ਵੇਲਾ ਹੋ ਗਿਆ ਸੀ ਉਦੋਂ ਤੱਕ। ਪਿੱਛੋਂ ਸਾਰੀਆਂ ਕਸਮਾਂ ਭੁੱਲ ਕੇ ਪਹਾੜੀਏ ਮੁਗਲਾਂ ਪਿੱਛੋਂ ਹਮਲਾ ਕਰ ਦਿੱਤਾ। ਸਤਿਗੁਰੂ ਜੀ ਨੇ ਪਹਿਲਾਂ ਹੀ ਸਿੰਘਾਂ ਨੂੰ ਅਲਰਟ ਕੀਤਾ ਹੋਇਆ ਸੀ। ਤਾਂ ਜਦੋਂ ਉਹਨਾਂ ਨੇ ਪਿੱਛੋਂ ਹਮਲਾ ਕੀਤਾ, ਸਿੰਘਾਂ ਨੇ ਉਹ ਤਲਵਾਰ ਦੇ ਜੌਹਰ ਦਿਖਾਏ ਕਿ ਮੁਗਲ ਲੱਗੇ ਤੋਬਾ ਤੋਬਾ ਕਰਨ। ਗੁਰੂ ਜੀ ਨੇ ਕਿਹਾ ਕਿ ਅੰਮ੍ਰਿਤ ਵੇਲੇ ਦੇ ਨਿਤਨੇਮ ਕਰਨੇ ਆ, ਹੁਣ ਆਸਾ ਦੀ ਵਾਰ ਦਾ ਕੀਰਤਨ ਕਰਨਾ ਹੈ, ਸਿੰਘੋ ਮੋਰਚਾ ਸੰਭਾਲੋ, ਅਸੀਂ ਦੀਵਾਨ ਸਜਾ ਲਈਏ। ਭਾਈ ਬਚਿੱਤਰ ਸਿੰਘ, ਸਾਹਿਬਜ਼ਾਦਾ ਅਜੀਤ ਸਿੰਘ ਜੀ ਇਹ ਨਾਲ ਕੁਝ ਸਿੰਘਾਂ ਨੂੰ ਲੈ ਕੇ ਦੁਸ਼ਮਣ ਦਾ ਟਾਕਰਾ ਕਰਨ ਲੱਗੇ। ਇਹਨਾਂ ਨੇ ਦੁਸ਼ਮਣ ਨੂੰ ਰੋਕਿਆ। ਗੋਬਿੰਦ ਸਿੰਘ ਕੇ ਸ਼ੇਰ ਵੀ ਫੌਰਨ ਬਿਫਰ ਗਏ, ਤਲਵਾरें ਸੂੰਤ ਸੂੰਤ ਕੇ ਰਣ ਮੇਂ ਉਤਰ ਗਏ। ਗੋਬਿੰਦ ਸਿੰਘ ਕੇ ਸ਼ੇਰ ਵੀ ਫੌਰਨ ਬਿਫਰ ਪਏ, ਤਲਵਾरें ਸੂੰਤ ਸੂੰਤ ਕੇ ਰਣ ਮੇਂ ਉਤਰ ਗਏ। ਮੈਦਾਨ ਕੋ ਏਕ ਆਨ ਮੇਂ ਚੌਰੰਗ ਕਰ ਦਿਆ, ਮੈਦਾਨ ਕੋ ਏਕ ਆਨ ਮੇਂ ਚੌਰੰਗ ਕਰ ਦਿਆ, ਰੁਸਤਮ ਵੀ ਸਾਹਮਣੇ ਆਇਆ ਤੋ ਦੰਗ ਕਰ ਦਿਆ।
ਸਿੰਘਾਂ ਨੇ ਸਤਿਗੁਰੂ ਜੀ ਦੇ ਗਿਰਦ ਛਾਤੀਆਂ ਦੀ ਕੰਧ ਖੜੀ ਕਰ ਦਿੱਤੀ। ਹੱਲਾ ਹੁੰਦਾ ਜੋ ਸ਼ਹੀਦ ਹੋ ਜਾਂਦੇ ਤਾਂ ਉਹ ਦੂਜੇ ਉਹ ਮੋਰਚਾ ਸੰਭਾਲ ਲੈਂਦੇ। ਗੁਰੂ ਸਾਹਿਬ ਅਡੋਲ ਨਿਤਨੇਮ ਕਰਦੇ ਰਹੇ, ਆਸਾ ਦੀ ਵਾਰ ਦਾ ਕੀਰਤਨ ਕੀਤਾ। ਇੱਥੇ ਕਵੀ ਬੜੀ ਸ਼ਰਧਾ ਤੇ ਵਿਰਾਗ ਭਰੀ ਨਜ਼ਮ ਲਿਖਦਾ ਹੋਏ ਕਹਿੰਦਾ, ਬੇਮਿਸਾਲ ਉਹ ਬੇਨਜ਼ੀਰ ਤੂੰ ਸਤਿਗੁਰੂ ਹਮਾਰਾ ਹੈ, ਵਾਹਿਗੁਰੂ ਕੇ ਬਾਅਦ ਤੇਰਾ ਹੀ ਸਹਾਰਾ ਹੈ। ਹੋ ਕਾਸ਼ ਸਭ ਕੋ, ਹੋ ਕਾਸ਼ ਸਭ ਕੋ ਤੁਝਕੋ ਖੁਦਾ ਜਿਤਨਾ ਪਿਆਰਾ ਹੈ, ਤੇਗੋਂ ਕੇ ਸਾਏ ਮੇਂ ਕਹਾਂ ਦਾਤਾ ਬੇਸਹਾਰਾ ਹੈ, ਤੇਗੋਂ ਕੇ ਸਾਏ ਮੇਂ ਕਹਾਂ ਦਾਤਾ ਬੇਸਹਾਰਾ ਹੈ। ਤੌਹੀਦ ਪਰ ਫਿਦਾ ਥਾ, ਤੌਹੀਦ ਪਰ ਫਿਦਾ ਥਾ, ਤੂੰ ਆਲੀ ਮੁਕਾਮ ਥਾ, ਤੀਰੋਂ ਕੇ ਮੀਂਹ ਮੇਂ ਯਾਦ ਖੁਦਾ, ਤੀਰੋਂ ਕੇ ਮੀਂਹ ਮੇਂ ਯਾਦ ਖੁਦਾ ਤੇਰਾ ਹੀ ਕਾਮ ਥਾ। ਕਵੀ ਬੜੀ ਭਾਵਪੂਰਤ ਟਿੱਪਣੀ ਵੀ ਇੱਥੇ ਕਰਦਾ ਹੈ ਕਿ ਗੁਰੂ ਜੀ ਨੇ ਅਕਾਲ ਪੁਰਖ ਦੀ ਯਾਦ ਵਿੱਚ ਪਰਪੱਕ ਰਹਿਣ ਦਾ ਸਬਕ ਮੈਦਾਨੇ ਜੰਗ ਵਿੱਚ ਵੀ ਭਰਪੂਰ ਦਿੱਤਾ, ਸਾਨੂੰ ਸਾਡਾ ਹੱਕ ਦਿਵਾਇਆ, ਔਖੇ ਤੋਂ ਔਖਾ ਸਮਾਂ ਆਪਣੇ ਪਿੰਡੇ ਤੇ ਹੰਢਾਇਆ, ਵਿਖੜੇ ਤੋਂ ਵਿਖੜੇ ਸਮੇਂ ਵੀ ਸਾਡਾ ਰੁਤਬਾ ਬੁਲੰਦ ਕੀਤਾ। ਪਰ ਅਸੀਂ ਬੁੱਤ ਪ੍ਰਸਤਾਂ ਦੀ ਸ਼ੋਭਤ ਵਿੱਚ ਪੈ ਕੇ ਅਸੀਂ ਰੁਤਬੇ ਤੋਂ ਗਿਰਦੇ ਸੱਚੇ ਪਾਤਸ਼ਾਹ ਦੇ ਦੱਸੇ ਅਕੀਦੇ ਤੋਂ ਥਿੜਕ ਗਏ ਹਾਂ। ਰੁਤਬੇ ਸੇ ਮਾਰਫਤ ਕੇ ਹਮ ਆਜ ਗਿਰ ਗਏ, ਸ਼ੋਭਤ ਸੇ ਬੁੱਤ ਪ੍ਰਸਤੋਂ ਕੀ ਤਕਦੀਰ ਫਿਰ ਗਏ। ਰਹੋ ਵਿਚਾਰ। ਗੁਰੂ ਜੀ ਨੇ ਜਦੋਂ ਭੋਗ ਪਾ ਕੇ ਨੇਤਰ ਖੋਲੇ ਤਾਂ ਪੁੱਛਿਆ ਕਿ ਮਿਸ਼ਾਲਾਂ ਕਿਉਂ ਬੁਝੀਆਂ ਹਨ? ਤਾਂ ਪਹਿਰੇਦਾਰਾਂ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਧਰਮਹੀਣਾਂ ਨੇ ਹਮਲਾ ਕਰ ਦਿੱਤਾ ਹੈ, ਸਿੰਘ ਡਟੇ ਹੋਏ ਨੇ। ਸੁਣਦੇ ਸਾਰ ਸਤਿਗੁਰੂ ਜੀ ਭਗਤੀ ਰਸ ਤੋਂ ਵੀਰ ਰਸ ਵਿੱਚ ਆ ਗਏ, ਝੱਟ ਸਿੰਘਾਸਨ ਤੋਂ ਉਤਰੇ, ਤੇਗ ਮਿਆਨੋਂ ਧੂਲੀ, ਕਮਾਨ ਵੀ ਫੜ ਲਈ, ਤੀਰਾਂ ਦਾ ਭਰਿਆ ਭੱਥਾ ਗਾਤਰੇ ਪਾ ਲਿਆ, ਘੋੜਾ ਮੰਗਵਾ ਕੇ ਧਰ ਕੇ ਰਗਾਬ ਤੇ ਪੈਰ, ਹੋ ਕੇ ਘੋੜੇ ਤੇ ਸਵਾਰ, ਉੱਚੀ ਸੁਰ ਵਿੱਚ ਸਤਿ ਸ਼੍ਰੀ ਅਕਾਲ ਦਾ ਜੈਕਾਰਾ ਗਜਾ ਕੇ ਅੱਡੀ ਲਾ ਦਿੱਤੀ।
ਮੈਦਾਨੇ ਜੰਗ ਵੱਲ
ਜਦੋਂ ਸਤਿਗੁਰੂ ਦੀ ਸ਼੍ਰੀ ਸਾਹਿਬ ਮੈਦਾਨ ਵਿੱਚ ਲਿਸ਼ਕੀ, ਦੁਸ਼ਮਣ ਦੀ ਫੌਜ ਵਿੱਚ ਭਾਜੜ ਪੈ ਗਈ। ਸ਼ਮਸ਼ੀਰ ਜਬ ਹਿਲਾਈ ਤੋ ਬਿਜਲੀ ਚਮਕ ਗਈ, ਦਹਿਸ਼ਤ ਸੇ ਸਾਰੀ ਫੌਜ ਉਦੂ ਕੀ ਦਬਕ ਗਈ। ਦਹਿਸ਼ਤ ਸੇ ਸਾਰੀ ਫੌਜ ਉਦੂ ਕੀ ਦਬਕ ਗਈ। ਉਦੂ ਭਾਵ ਦੁਸ਼ਮਣ ਦੀ ਫੌਜ, ਉਦੂ ਕੀ ਦਬਕ ਗਈ। ਹੁਣ ਜਦ ਗੁਰੂ ਸਾਹਿਬ ਮੈਦਾਨੇ ਜੰਗ ਵਿੱਚ ਬਿਜਲੀ ਦੀ ਰਫ਼ਤਾਰ ਨਾਲ ਦੁਸ਼ਮਣ ਦੇ ਆਹੂ ਲਾਹ ਰਹੇ ਸਨ ਤਾਂ ਪਹਾੜੀ ਰਾਜੇ ਤੇ ਵਜ਼ੀਰ ਖਾਂ ਸਰਹੰਦ ਪਹਿਲਾਂ ਤਾਂ ਤ੍ਰਭਕ ਗਏ, ਫਿਰ ਹੌਸਲਾ ਕਰਕੇ ਫੌਜ ਨੂੰ ਕਹਿਣ ਲੱਗੇ ਕਿ ਜੇ ਗੋਬਿੰਦ ਸਿੰਘ ਜਿੰਦਾ ਰਹੇ ਤਾਂ ਅਸੀਂ ਕਿਸੇ ਨਹੀਂ ਬਚਣਾ, ਸਾਰੇ ਮਿਲ ਕੇ ਘੇਰਾ ਪਾ ਲਓ ਤੇ ਜਾਂ ਮਾਰ ਮੁਕਾਓ। ਇਹ ਸੁਣ ਕੇ ਸਾਰੇ ਜਰਨੈਲ ਫੌਜ ਗੁਰੂ ਜੀ ਦੇ ਟੁੱਟ ਕੇ ਪੈ ਗਏ। ਸਤਿਗੁਰਾਂ ਨੇ ਵੀ ਸਭ ਵਾਰ ਢਾਲ ਤੇ ਰੋਕ ਕੇ ਐਸੀ ਤੇਗ ਚਲਾਈ ਕਿ ਸਭ ਇੱਕ ਦੂਜੇ ਦੇ ਪਿੱਛੇ ਭੱਜ ਪਏ।
एक ढाल पे हज़ारों के रोके हजार वार, तलवार जब उठाई तो भागे ਕਤਾਰ ਵਾਰ। ਗੁਰੂ ਜੀ ਦੇ ਜਲਾਲ ਅੱਗੇ ਸਭ ਫਿੱਕੇ ਪੈ ਗਏ। ਆਪਸ ਵਿੱਚ ਕਹਿਣ ਲੱਗੇ, ਗੋਬਿੰਦ ਸਿੰਘ ਗੱਦੀ ਤੇ ਸੁਲ੍ਹਾ ਕੁੱਲ ਜਾਪਦੇ ਨੇ ਤੇ ਜੰਗ ਵਿੱਚ ਕਹਿਰ ਦੇ ਲੜਾਕੇ ਨੇ। ਹਮ ਤੋ ਸਮਝ ਰਹੇ ਥੇ ਪਕੜ ਲੇਂਗੇ ਆਨ ਮੇਂ, ਸਾਬਤ ਹੋਏ ਮਗਰ ਇਹ ਸ਼ੇਰ ਇਮਤਿਹਾਨ ਮੇਂ। ਸਾਬਤ ਹੋਏ ਮਗਰ ਇਹ ਸ਼ੇਰ ਇਮਤਿਹਾਨ ਮੇਂ। ਸਤਿਗੁਰੂ ਜੀ ਨੇ ਪਹਾੜੀ ਰਾਜਪੂਤ ਜੋ ਆਪਣੇ ਆਪ ਨੂੰ ਵੱਡੇ ਲੜਾਕੇ ਤੇ ਬਹਾਦਰ ਸਮਝਦੇ ਸੀ, ਉਹਨਾਂ ਦੇ ਛੱਕੇ ਛੁਡਾ ਦਿੱਤੇ। ਮੁਗਲ ਜੋ ਹਿੰਦੁਸਤਾਨੀਆਂ ਨੂੰ ਭੇਡ ਬੱਕਰੀਆਂ ਤੇ ਆਪਣੇ ਆਪ ਨੂੰ ਸ਼ੇਰ ਸਮਝਦੇ ਸੀ, ਗੁਰੂ ਜੀ ਨੇ ਆਪਣੀ ਤੇਗ ਦੇ ਉਹ ਜ਼ੋਰ ਦਿਖਾਏ ਕਿ ਉਹਨਾਂ ਦੇ ਵਲਵਲੇ ਦਿਲ ਵਿੱਚ ਹੀ ਰਹਿ ਗਏ। ਮੁਗਲ ਵਾ ਰਾਜਾ ਜੋ ਚੜ੍ਹ ਕੇ ਆਏ ਥੇ ਪਹਾੜ ਸੇ, ਪਛਤਾ ਰਹੇ ਥੇ ਜੀ ਮੇਂ ਗੁਰੂ ਕੀ ਲਤਾੜ ਸੇ। ਪਛਤਾ ਰਹੇ ਥੇ ਜੀ ਮੇਂ ਗੁਰੂ ਕੀ ਲਤਾੜ ਸੇ। ਜਦੋਂ ਪਹਾੜੀ ਅਤੇ ਤੁਰਕ ਭੱਜਣ ਲੱਗੇ ਤਾਂ ਸਤਿਗੁਰੂ ਜੀ ਨੇ ਘੋੜੇ ਨੂੰ ਅੱਡੀ ਲਾਈ ਤੇ ਦੁਸ਼ਮਣ ਦੇ ਸਾਹਮਣੇ ਜਾ ਖੜੇ ਹੋਏ। ਕਿਹਾ, ਓ ਬੁਜ਼ਦਿਲੋ, ਤੁਸੀਂ ਆਪਣੇ ਬਚਨ ਤੋਂ ਮੁੱਕਰ ਗਏ ਹੋ। ਨਾ ਮਰਦੋ, ਆਓ ਸਾਡਾ ਵਾਰ ਵੀ ਜਰਾ ਝੱਲਦੇ ਜਾਓ, ਭੱਜ ਕਿਉਂ ਰਹੇ ਹੋ? ਅਬ ਆਓ ਰਨ ਮੇਂ ਜੰਗ ਕੇ ਅਰਮਾਨ ਨਿਕਾਲ ਲੋ, ਤੁਮ ਕਰ ਚੁੱਕੇ ਹੋ ਵਾਰ ਹਮਾਰਾ ਵੀ ਸੰਭਾਲ ਲੋ। ਤੁਮ ਕਰ ਚੁੱਕੇ ਹੋ ਵਾਰ ਹਮਾਰਾ ਵੀ ਸੰਭਾਲ ਲੋ। ਤੁਸੀਂ ਬਾਈ ਧਾਰ ਦੇ ਬਾਈ ਰਾਜੇ ਫੌਜਾਂ ਸਮੇਤ, ਦੋ ਨਵਾਬ ਮਲੇਰਕੋਟਲਾ ਤੇ ਨਵਾਬ ਸਰਹੰਦ ਭਾਰੀ ਫੌਜਾਂ ਸਮੇਤ ਆਏ ਹੋ, ਹੁਣ ਕਿਉਂ ਕੰਨੀ ਕਤਰਾਂਦੇ ਹੋ? ਦਸ ਬਾਰਾਂ ਤੁਮ ਮੇ ਰਾਜੇ ਹੈਂ, ਦੋ ਇੱਕ ਨਵਾਬ ਹੈ, ਫਿਰ ਹਮਸੇ ਜੰਗ ਕਰਨੇ ਮੇਂ ਕਿਉਂ ਇੱਜ਼ਤੇ ਨਾਬ ਹੈ? ਕਲਗੀਆਂ ਵਾਲੇ ਪਾਤਸ਼ਾਹ ਇਹ ਕਹਿੰਦੇ ਹੋਏ ਤੂਫਾਨ ਦੀ ਤਰ੍ਹਾਂ ਦੁਸ਼ਮਣ ਤੇ ਜਾ ਪਏ। ਦੁਸ਼ਮਣ ਦੀਆਂ ਸਫਾਂ ਨੂੰ ਚੀਰਦੇ ਹੋਏ ਪਾਰ ਨਿਕਲ ਜਾਂਦੇ ਤੇ ਕਦੇ ਦੂਜੇ ਨੂੰ ਚੀਰਦੇ ਨਿਕਲ ਜਾਂਦੇ। ਗੁਰੂ ਜੀ ਦੀ ਤੇਗ ਬਿਜਲੀ ਵਾਂਗ ਚੱਲ ਰਹੀ ਸੀ। ਜਮਤੀ ਨਹਿ ਥੀ ਹਜ਼ੂਰ ਕੀ ਤਲਵਾਰ ਪਰ ਨਿਗਾਹ, ਤੇਗੇ ਗੁਰੂ ਪਹਿ ਹੋਤਾ ਥਾ ਬਿਜਲੀ ਕਾ ਸ਼ਾਹਿਬਾਹ। ਅਤੇ ਇੱਕ ਹਮਲੇ ਮੇਂ ਥਾ ਫੌਜ ਕਾ ਤਖਤਾ ਉਲਟ ਗਿਆ, ਗੁਰੂ ਕੀ ਹਵਾਏ ਤੇਗ ਸੇ ਬਾਦਲ ਥਾ ਛਟ ਗਿਆ। ਸਤਿਗੁਰੂ ਜੀ ਦੇ ਹਮਲੇ ਨਾਲ ਦੁਸ਼ਮਣ ਦੀ ਫੌਜ ਜੋ ਬੱਦਲਾਂ ਵਾਂਗ ਜਾਪਦੀ ਸੀ, ਸਾਰੀ ਤਿੱਤਰ ਬਿੱਤਰ ਹੋ ਗਈ। ਹੁਣ ਦੁਸ਼ਮਣ ਭੱਜ ਤੁਰਿਆ, ਸਿਪਾਹੀ ਘਰਾਂ ਨੂੰ ਹੋ ਤੁਰੇ। ਸਿੰਘਾਂ ਨੇ ਸਾਰੀ ਭੁੱਖ ਸੀ ਜਿਹੜੀ ਤੇਗ ਦੇ ਜ਼ੋਰ ਦਿਖਾ ਕੇ ਮਿਟਾ ਲਈ। ਦੁਸ਼ਮਣ ਝੁੰਝਲਾ ਕੇ ਪਛਤਾ ਰਿਹਾ ਸੀ। ਅੱਧੀ ਤੋਂ ਜ਼ਿਆਦਾ ਫੌਜ ਮੈਦਾਨੇ ਜੰਗ ਵਿੱਚ ਸਤਿਗੁਰਾਂ ਅਤੇ ਸਿੰਘਾਂ ਦੀ ਤਲਵਾਰ ਦੀ ਭੇਂਟ ਚੜ੍ਹ ਗਈ। ਸਾਰਾ ਮੈਦਾਨ ਸੁਰਖ ਤੇ ਚਿੱਟਾ ਹੋ ਗਿਆ ਮਿੱਝ ਤੇ ਲਹੂ ਨਾਲ। ਜੋ ਬਚ ਗਏ ਵਹ ਭਾਗ ਗਏ ਮੂੰਹ ਕੋ ਮੋੜ ਕਰ, ਰਸਤਾ ਘਰੋਂ ਕਾ ਲੈ ਲਿਆ ਮੈਦਾਨ ਕੋ ਛੋੜ ਕਰ। ਰਸਤਾ ਘਰੋਂ ਕਾ ਲੈ ਲਿਆ ਮੈਦਾਨ ਕੋ ਛੋੜ ਕਰ। ਸਿੰਘੋਂ ਨੇ ਭੁਸ ਨਿਕਾਲ ਲਿਆ ਥਾ ਝੰਜੋੜ ਕਰ। ਸਿੰਘੋਂ ਨੇ ਭੁਸ ਨਿਕਾਲ ਲਿਆ ਥਾ ਝੰਜੋੜ ਕਰ। ਪਛਤਾਏ ਅਖੀਰਸ਼ को बहुत कौल तोड़ कर लाशों से और सरों से था मैदान पट गया। आधे से बेश लश्कर आदा था कट गया, आधे से बेश लश्कर आदा था कट गया। ਸਰਹਿੰਦ ਦੇ ਨਵਾਬ ਦਾ ਰੰਗ ਫਿੱਕਾ ਹੋ ਗਿਆ, ਜਿਵੇਂ ਪੱਥਰਾਂ ਦਾ ਬੁੱਤ ਹੋਵੇ। ਦੁਸ਼ਮਣ ਦੀ ਫੌਜ ਤਾਂ ਤਿੱਤਰ-ਬਿੱਤਰ ਹੋ ਗਈ। ਹੁਣ ਗੁਰੂ ਜੀ ਅਤੇ ਬਚੇ ਹੋਏ ਸਿੰਘ ਅੱਗੇ ਵਧੇ। ਇੱਥੇ ਦੱਸਦੇ ਜਾਈਏ ਕਿ ਕੁਝ ਸਿੰਘ ਤਾਂ ਸਰਸਾ ਨਦੀ ਵਿੱਚ ਆਏ ਹੜ੍ਹ ਕਰਕੇ ਪਾਣੀ ਦੀ ਭੇਂਟ ਹੋ ਗਏ। ਹਨੇਰੇ ਵਿੱਚ ਮਾਤਾ ਜੀ, ਮਹਿਲ, ਛੋਟੇ ਸਾਹਿਬਜ਼ਾਦੇ ਤੇ ਲਾਡਲੀ ਫੌਜ ਵਿਛੜ ਗਏ ਸੀ, ਜਿਨ੍ਹਾਂ ਵਿੱਚੋਂ ਜੋ ਸਿੰਘ ਮੁਕਤਸਰ ਦੀ ਜੰਗ ਵਿੱਚ ਮੁੜ ਮਿਲੇ ਤੇ ਮੁਕਤੇ ਸਦਾਏ ਉਹ। ਸਤਿਗੁਰੂ ਜੀ ਪਹਿਲਾਂ ਜੰਗ ਕਰਦੇ, ਫਿਰ ਬਚੇ ਸਿੰਘਾਂ ਨਾਲ ਖੱਬੇ ਹੱਥ ਅੱਗੇ ਵਧਦੇ। ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਸੱਜੇ ਹੱਥ ਰਾਤ ਦੇ ਹਨੇਰੇ ਵਿੱਚ ਹੋ ਤੁਰੇ। ਜਦੋਂ ਕੁਝ ਰਾਹਤ ਮਿਲੀ ਤਾਂ ਇੱਕ ਦੂਜੇ ਦੀ ਸਾਰ ਲਈ ਤਾਂ ਪਤਾ ਲੱਗਾ ਕਿ ਮਾਤਾ ਜੀ ਸਾਹਿਬਜ਼ਾਦੇ ਨਾਲ ਨਹੀਂ ਹਨ। ਸਭ ਦੇ ਪੈਰ ਉਹਨਾਂ ਦੇ ਪਿਆਰ ਵਿੱਚ ਜੰਮ ਗਏ। ਤਾਂ ਮਿਹਰਾਂ ਦੇ ਸਾਈਂ ਕਲਗੀਆਂ ਵਾਲੇ ਜਾਣੀ ਜਾਣ ਸਤਿਗੁਰੂ ਜੀ ਦਸ਼ਮੇਸ਼ ਪਿਤਾ ਜੀ ਨੇ ਸਭ ਨੂੰ ਮੁਖਾਤਿਬ ਹੋ ਕੇ ਕਿਹਾ, ਹੇ ਭਾਈ, ਉਹ ਤਾਂ ਸ਼ਹੀਦੀਆਂ ਦੇਣ ਲਈ ਨਿਕਲ ਤੁਰੇ ਨੇ। ਫਰਮਾਏ ਜਾਂ ਨਿਸ਼ਾਰੋਂ ਸੇ ਕਿਉਂ ਹੋਤੇ ਹੋ ਨਿਢਾਲ, ਮਾਤਾ ਕੇ ਸਾਥ ਚੱਲ ਦੀਏ ਕੁਰਬਾਨ ਹੋਨੇ ਲਾਲ। ਅਤੇ ਕਿਹਾ, ਅਸੀਂ ਵੀ ਜਲਦੀ ਹੀ ਉੱਥੇ ਜਾਣਾ ਹੈ ਜਿੱਥੇ ਤੁਹਾਨੂੰ ਜਲਦੀ ਹੀ ਸੀਸ ਕਟਾਉਣੇ ਪੈਣੇ ਨੇ। ਹਮਨੇ ਵੀ ਇਸ ਮਕਾਮ ਪੇ ਜਾਣਾ ਹੈ ਜਲਦ ਤਰ, ਜਿਸ ਜਗ੍ਹਾ ਤੁਮਕੋ ਆਪਣੇ ਕਟਾਨੇ ਪੜੇਂਗੇ ਸਰ। ਹੋਂਗੇ ਸ਼ਹੀਦ ਲੜ ਕੇ ਯਹ ਬਾਕੀ ਕੇ ਦੋ ਪਿਸਰ, ਰਹਿ ਜਾਊਂਗਾ ਅਕੇਲਾ ਮੈਂ ਕੱਲ ਤੱਕ ਲੁਟਾ ਕੇ ਘਰ। ਪਹਿਲੇ ਪਿਤਾ ਕਟਾਇਆ ਅਬ ਬੇਟੇ ਕਟਾਊਂਗਾ, ਨਾਨਕ ਕਾ ਬਾਗ ਖੂਨੇ ਜਿਗਰ ਸੇ ਖਿਲਾਊਂਗਾ। ਇਹ ਕਹਿ ਕੇ ਸਤਿਗੁਰੂ ਜੀ ਚਮਕੌਰ ਵੱਲ ਚੱਲ ਪਏ। ਇਹ ਕਹਿ ਕੇ ਫਿਰ ਹਜ਼ੂਰ ਤੋਂ ਚਮਕੌਰ ਚੱਲ ਦੀਏ। ਇਹ ਕਹਿ ਕੇ ਫਿਰ ਹਜ਼ੂਰ ਤੋਂ ਚਮਕੌਰ ਚੱਲ ਦੀਏ। ਹਾਲਤ ਪੈ ਆਪਣੀ ਕੁਛ ਨਹਿ ਕੀਆ ਗੌਰ ਚੱਲ ਦੀਏ। ਕਰਤਾਰ ਕੇ ਧਿਆਨ ਮੇਂ ਫਿਰ ਫੌਰ ਚੱਲ ਦੀਏ। ਰਾਜ਼ੀ ਹੋਏ ਰਜ਼ਾ ਪੇ ਬਾਹਰ ਤੋਰ ਚੱਲ ਦੀਏ। ਜੋ ਕੁਝ ਚਮਕੌਰ ਵਾਪਰਿਆ ਕਹਿਣ ਤੋਂ ਪਰੇ ਹੈ, ਫਿਰ ਵੀ ਅਸੀਂ ਅਗਲੇ ਭਾਗ ਵਿੱਚ ਕਹਿਣ ਦੀ ਕੋਸ਼ਿਸ਼ ਕਰਾਂਗੇ। ਸ਼ਾਇਰ ਵੀ ਕਹਿੰਦਾ ਹੈ, ਜੋ ਕੁਛ ਵਹਾਂ ਪੇ ਗੁਜ਼ਰੀ ਇਹ ਲਿਖਣਾ ਮੁਹਾਲ ਹੈ। ਭੁੱਲਾਂ ਚੁੱਕਾਂ ਦੀ ਖਿਮਾ ਅਤੇ ਅਸੀਸ ਬਖਸ਼ਦੇ ਹੋਏ ਪ੍ਰਵਾਨੋ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।